stock market ਕੋਈ ਜੂਆ ਨਹੀਂ ਹੈ, ਕੋਈ ਤੁਹਾਨੂੰ ਰਾਤੋਂ ਰਾਤ ਅਮੀਰ ਬਣਾਉਣ ਦਾ ਸਾਧਨ ਨਹੀਂ ਹੈ, ਨਾ ਹੀ ਤੁਹਾਨੂੰ ਇਹ ਹੈਗਾ ਕਿ ਕੋਈ ਹਰੇਕ ਮਹੀਨੇ ਤੁਹਾਨੂੰ ਕੋਈ ਪੱਕੀ ਅਮਾਉਂਟ ਲੱਖ ਰੁਪਈਆ, 2 ਲੱਖ ਰੁਪਈਏ ਬਣਾ ਕੇ ਦੇ ਦੂਗਾ। stock market ਦੇ ਵਿੱਚ ਡੇ ਟ੍ਰੇਡਿੰਗ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ, ਠੀਕ ਹੋ ਗਿਆ। ਡੇ ਟ੍ਰੇਡਿੰਗ ਆ, ਇੰਟਰਾਡੇ ਜਿਹਨੂੰ ਕਹਿੰਦੇ ਆ। ਉਸ ਤੋਂ ਬਾਅਦ ਫਿਊਚਰ ਐਂਡ ਆਪਸ਼ਨਸ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ। ਫਿਊਚਰ ਐਂਡ ਆਪਸ਼ਨਸ ਜੋ ਵੀ ਇੱਥੇ ਕਰਦੇ ਆ, ਕਾਲਸ ਪੁੱਟਸ ਹੋ ਗਈਆਂ, ਇਹ ਵੀ ਬਿਲਕੁਲ ਨਹੀਂ। ਹਾਂ, ਜੇ ਤੁਸੀਂ ਆਪਣਾ ਘਰ ਬਰਬਾਦ ਕਰਨਾ ਚਾਹੁੰਦੇ ਹੋ, ਬਹੁਤ ਸਾਰੇ ਲੋਕਾਂ ਨੇ ਅੱਜ ਤੱਕ, ਹਜ਼ਾਰਾਂ ਲੋਕਾਂ ਦੀਆਂ ਐਗਜ਼ਾਮਪਲ ਨੇ ਜਿਨ੍ਹਾਂ ਨੇ ਖੁਦ ਦੀ ਜਾਨ ਲਈ ਆ, ਈਵਨ ਪਰਿਵਾਰ ਦੇ ਮੈਂਬਰਾਂ ਦੀ ਜਾਨ ਲਈ ਆ। share market ਦੇ ਵਿੱਚ investment ਬਾਕੀ ਸਾਰੀਆਂ ਤਰ੍ਹਾਂ ਦੀ investment ਦੀ ਤਰ੍ਹਾਂ ਹੀ ਆ, ਹੋਰ ਕੁਝ ਨਹੀਂ ਹੈਗਾ। ਜਿਵੇਂ ਲੋਕ ਸੋਨੇ 'ਚ, ਚਾਂਦੀ 'ਚ, ਲੈਂਡ ਪ੍ਰਾਪਰਟੀ 'ਚ, ਪਲਾਟਾਂ ਦੇ ਵਿੱਚ, ਜ਼ਮੀਨਾਂ ਦੇ ਵਿੱਚ ਇਨਵੈਸਟ ਕਰਦੇ ਆ, ਸਾਲਾਂ ਸਾਲ ਬੈਠੇ ਰਹਿੰਦੇ ਆ, ਉਸੇ ਤਰ੍ਹਾਂ ਦੀ investment ਆ। ਨਾ ਇਸ ਤੋਂ ਇੱਕ ਕਦਮ ਇੱਧਰ ਕੁਛ ਆ, ਨਾ ਇਸ ਤੋਂ ਇੱਕ ਕਦਮ ਇੱਧਰ ਕੁਛ ਆ। ਜੇ ਤੁਸੀਂ stock market ਦੇ ਬਾਰੇ ਦੇ ਵਿੱਚ ਚੰਗੀ ਤਰ੍ਹਾਂ ਨਾਲ ਜਾਣਨਾ ਚਾਹੁੰਦੇ ਹੋ, ਤਾਂ ਇੱਥੇ ਤੁਹਾਨੂੰ ਉੱਪਰ ਲਿਖੇ ਹੋਏ ਮਿਲ ਜਾਣਗੇ ਮੇਰੇ ਉਹ ਵਾਲੇ ਐਪੀਸੋਡ ਨੰਬਰ, ਜਿਨ੍ਹਾਂ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਆ ਕਿ ਤੁਹਾਡੇ ਜਿੰਨੇ ਵੀ ਕੁਐਸਚਨ ਹੋਣਗੇ, ਕੋਈ ਵੀ ਨਵਾਂ ਬੰਦਾ ਜਿਹੜਾ share market ਦੇ ਵਿੱਚ ਆਉਂਦਾ, ਉਹਦੇ ਦਿਮਾਗ 'ਚ ਬਹੁਤ ਸਾਰੇ ਕੁਐਸਚਨ ਨੇ, ਈਵਨ ਕਈ ਚੀਜ਼ਾਂ ਜਿਹੜੀਆਂ ਸ਼ਾਇਦ ਤੁਹਾਡੇ ਦਿਮਾਗ 'ਚ ਹਾਲੇ ਹੋਣਗੀਆਂ ਵੀ ਨਹੀਂ। ਮੈਂ ਕੋਸ਼ਿਸ਼ ਕੀਤੀ ਆ ਉਹਨਾਂ ਸਾਰੀਆਂ ਦੇ ਆਨਸਰ ਦੇਣ ਦੀ। ਤੁਸੀਂ ਇਹ ਸਾਰੇ ਦੇ ਸਾਰੇ ਐਪੀਸੋਡਸ ਦੇਖ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਮੈਂ ਸਿਰਫ ਆਪਣੇ ਵਿਊਜ਼ ਵਧਾਉਣ ਦੀ ਗੱਲ ਕਰ ਰਿਹਾ, ਤੁਸੀਂ ਆਫਲਾਈਨ ਡਾਊਨਲੋਡ ਕਰ ਲਿਓ, ਡਾਊਨਲੋਡ ਕਰਕੇ ਉਹਨਾਂ ਨੂੰ ਦੇਖ ਸਕਦੇ ਹੋ। ਹਾਂਜੀ, ਤਾਂ ਹੁਣ ਗੱਲ ਇਹ ਹੈਗੀ ਆ ਕਿ ਕੋਈ ਵੀ ਇਨਸਾਨ, ਕੋਈ ਵੀ ਦੋਸਤ ਜਿਹੜਾ ਹੁਣ ਥੋੜ੍ਹੀ ਦੇਰ ਪਹਿਲਾਂ ਹੀ stock market ਦੇ ਵਿੱਚ ਆਇਆ ਹੋਊਗਾ, ਪਹਿਲੀ ਵਾਰੀ ਇਨਵੈਸਟ ਕੀਤਾ ਹੋਊਗਾ, ਬਹੁਤ ਸਾਰੇ ਸੁਪਨੇ ਲੈ ਕੇ ਆਇਆ ਹੋਊਗਾ ਜਿਹੜੇ ਉਹਨੂੰ ਅਲੱਗ-ਅਲੱਗ ਲੋਕਾਂ ਨੇ ਦਿਖਾਏ ਹੋਣਗੇ ਜਾਂ ਉਹਨੇ ਖੁਦ ਹੀ ਦੇਖ ਲਏ ਹੋਣੇ ਆ, ਠੀਕ ਆ। ਜਾਂ ਫਿਰ ਜਿਹੜੇ YouTube ਦੇ ਉੱਪਰ ਵੀ ਕਈ ਲੋਕ ਐਡ ਦਿੰਦੇ ਆ, ਪੋਸਟਰ ਵਗੈਰਾ ਵੀ ਜੋ ਵੀ ਹੈਗਾ ਹਨਾ, ਕਿ ਇਸ ਤਰ੍ਹਾਂ ਨਾਲ ਪੈਸਾ ਡਬਲ ਹੋ ਜਾਂਦਾ ਜਿਵੇਂ ਵੀ, ਤਾਂ ਉਹਨਾਂ ਦੇ ਲਈ ਇਹ ਵਾਲਾ ਟਾਈਮ ਇੱਕਦਮ ਹੋ ਸਕਦਾ ਕਿ ਬਹੁਤ ਹੀ ਬੁਰੇ ਸੁਪਨੇ ਵਰਗਾ ਹੋਵੇ। ਉਹਨਾਂ ਨੂੰ ਇਹ ਲੱਗੇ ਕਿ ਸਾਡਾ ਉਹੀ ਜਿਹੜਾ ਅਸਲ ਦੇ ਵਿੱਚ ਡਰ ਸੀਗਾ, ਜਿਸ ਕਰਕੇ ਸਾਨੂੰ ਲੋਕ ਡਰਾਉਂਦੇ ਸੀਗੇ, ਸਲਾਹ ਦਿੰਦੇ ਸੀ ਵੀ ਨਾ ਇੱਧਰ ਵੜੋ, ਗੱਲ ਉਹੀ ਹੈਗੀ ਆ ਅਸਲੀ, ਅਸੀਂ ਗਲਤ ਪੰਗਾ ਲੈ ਲਿਆ। ਤਾਂ ਗੱਲ ਇਹ ਹੈਗੀ ਹੈ ਕਿ ਉਹਨਾਂ ਦੋਸਤਾਂ ਦੇ ਲਈ ਇਹ ਵੀਡੀਓ ਹੈਗਾ ਮੇਨਲੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਮਾਰਕੀਟ ਹੁਣ ਜਿਵੇਂ ਲਗਾਤਾਰ ਹੀ ਡਿੱਗ ਰਹੀ ਆ, ਲਗਾਤਾਰ ਡਿੱਗ ਰਹੀ ਆ, ਤਾਂ ਕੁਝ ਕਾਰਨ ਨੇ ਇਹਦੇ ਮਾਰਕੀਟ ਦੇ ਡਿੱਗਣ ਦੇ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਦੇਖ ਹੀ ਰਿਹਾ ਵਾ, ਜੇ ਤੁਸੀਂ YouTube ਹੀ ਲਾ ਲਓਗੇ, ਕਿਤੇ ਖਬਰਾਂ ਵੀ ਸੁਣ ਲਓਗੇ, ਤੁਹਾਨੂੰ ਕਾਰਨ ਸਾਹਮਣੇ ਹੀ ਦਿਖ ਜਾਣਗੇ। ਕੋਈ ਦੇਸ਼ ਇਸ ਟਾਈਮ ਹੈਗਾ ਜਿੱਥੇ ਕੋਈ ਲੜਾਈ ਨਹੀਂ ਚੱਲ ਰਹੀ, ਕੋਈ ਕਲੇਸ਼ ਨਹੀਂ ਚੱਲ ਰਿਹਾ? ਹੁਣ ਇਹਨੂੰ ਪਿਛਲੇ ਕੁਝ 10 ਸਾਲ ਵੀ ਪਿੱਛੇ ਚਲੇ ਜਾਈਏ ਤਾਂ ਤਕਰੀਬਨ ਸ਼ਾਂਤੀ ਰਹਿੰਦੀ ਸੀ। ਕੋਈ ਵੱਡੀ ਘਟਨਾ ਜੇ ਹੋ ਜਾਂਦੀ ਸੀ ਤਾਂ ਉਹ ਲੋਕ ਕਹਿੰਦੇ ਸੀ ਵੀ ਇਹ ਕੀ ਹੋ ਗਿਆ, ਵੀ ਇਸ ਤਰ੍ਹਾਂ ਕਿਵੇਂ ਹੋ ਗਿਆ ਕਿਸੇ ਕੰਟਰੀ ਦੇ ਵਿੱਚ। ਤਿੰਨ ਚਾਰ ਦਹਾਕੇ ਦੁਨੀਆ ਦੇ ਇਸ ਤਰ੍ਹਾਂ ਲੰਘੇ, ਤਿੰਨ ਨਹੀਂ ਜ਼ਿਆਦਾ ਹੀ ਲੰਘੇ ਆ, ਸਪੈਸ਼ਲੀ ਤਾਂ ਕਹਿ ਲਈਏ ਸੈਕੰਡ ਵਰਲਡ ਵਾਰ ਤੋਂ ਬਾਅਦ। ਪਰ ਹੁਣ ਦੁਬਾਰਾ ਤੋਂ ਇੱਕ ਵਾਰੀ ਇਸ ਟਾਈਮ ਹੈ ਕਿ ਕੋਈ ਦੇਸ਼ ਇਸ ਤਰ੍ਹਾਂ ਦਾ ਹੁਣ ਤਾਂ ਬਚਿਆ ਹੀ ਨਹੀਂ ਹੈ ਜਿੱਥੇ ਕੁਝ ਵੀ ਨਹੀਂ ਹੋ ਰਿਹਾ। ਈਵਨ ਯੂਰਪ ਦੇ ਵਿੱਚ ਵੀ ਆਹੀ ਕੁਝ ਹੋ ਰਿਹਾ। ਜਦੋਂ ਇਹੋ ਜਿਹਾ ਕੁਝ ਹੁੰਦਾ ਵਾ, ਸਭ ਤੋਂ ਆਪਾਂ ਪ੍ਰੋਫਿਟ ਦੀ ਗੱਲ ਕਰਦੇ ਹਾਂ ਇਹ, ਕਿਉਂਕਿ ਚੈਨਲ ਹੁਣ ਆਪਣਾ ਕੋਈ ਸਮਾਜ ਦੀ ਗੱਲ ਜਾਂ ਗਲਤ ਸਹੀ ਕਰਨ ਵਾਲਾ ਨਹੀਂ ਹੈਗਾ। ਇਨਸਾਨ ਤਾਂ ਘਾਟਾ ਖਾਂਦੇ ਹੀ ਆ ਹਰੇਕ ਤਰੀਕੇ ਦਾ, ਜਾਨੀ ਮਾਲੀ, ਹਰੇਕ ਤਰ੍ਹਾਂ ਦਾ। ਬਿਜ਼ਨਸ ਖਰਾਬ ਹੁੰਦਾ, ਬਹੁਤ ਵੱਡੇ ਮਤਲਬ ਲੈਵਲ ਦੇ ਉੱਪਰ ਬਿਜ਼ਨਸ ਡਿਸਰਪਟ ਹੁੰਦੇ ਆ, ਟ੍ਰੇਡ ਵਾਰਸ ਹੁੰਦੀ ਆ, ਬਹੁਤ ਕੁਝ ਹੋ ਜਾਂਦਾ ਵਾ, ਮਾਰਕੀਟ ਉਹਦੇ ਕਰਕੇ ਥੱਲੇ ਜਾਂਦੀ ਆ। ਯੂਕਰੇਨ ਆ, ਈਰਾਨ ਆ, ਇਜ਼ਰਾਈਲ ਆ, ਮਤਲਬ ਕੌਣ ਕੌਣ ਨਹੀਂ ਹੈਗਾ ਜਿਹੜਾ ਇਨਵੋਲਵ ਨਹੀਂ ਹੈਗਾ ਇਸ ਟਾਈਮ ਦੇ ਉੱਪਰ। ਉਸ ਤੋਂ ਬਾਅਦ ਇੰਡੀਆ ਦੀ ਆਪਣੀਆਂ ਕੁਝ ਪ੍ਰੋਬਲਮਸ ਨੇ ਚੱਲ ਰਹੀਆਂ, ਜਿਹੜੀਆਂ ਟ੍ਰੇਡ ਦੇ ਜਿਹੜੇ ਉਹ ਸਾਰੀਆਂ ਸੈਂਕਸ਼ਨਸ ਵਗੈਰਾ ਨੇ ਜਾਂ ਅੱਡ ਅੱਡ ਰਿਸਟ੍ਰਿਕਸ਼ਨਸ ਨੇ, ਉਹਨਾਂ ਦਾ ਇੰਡੀਆ ਨੂੰ ਨੁਕਸਾਨ ਹੋ ਰਿਹਾ ਵਾ। ਚਾਈਨਾ ਦੇ ਨਾਲ ਰਿਲੇਸ਼ਨ ਚੰਗੇ ਨਹੀਂ ਹੈਗੇ, ਉੱਥੋਂ ਆਪਾਂ ਨੂੰ ਕੱਚਾ ਮਾਲ ਬਹੁਤ ਜ਼ਿਆਦਾ ਮਿਲਦਾ, ਬਹੁਤ ਸਾਰੀਆਂ ਅਲੱਗ-ਅਲੱਗ ਚੀਜ਼ਾਂ ਇੰਡਸਟਰੀ ਦੇ ਵਿੱਚ ਚਾਈਨਾ ਤੋਂ ਕੱਚਾ ਮਾਲ ਆਉਂਦਾ ਜਿਹੜਾ ਆਪਾਂ ਨੂੰ ਮਿਲ ਰਿਹਾ ਵਾ, ਉਹਦੇ 'ਚ ਪ੍ਰੋਬਲਮ ਆ ਰਹੀ ਆ। ਉਸ ਤੋਂ ਬਾਅਦ ਅਗਲੀ ਇੱਕ ਚੀਜ਼ ਕੀ ਆ ਇੰਡੀਅਨ ਮਾਰਕੀਟ ਦੀ? ਇੰਡੀਅਨ ਮਾਰਕੀਟ ਹਮੇਸ਼ਾ ਬਾਕੀ ਦੀਆਂ ਮਾਰਕੀਟਸ ਦੇ ਨਾਲੋਂ ਥੋੜਾ ਅਜੀਬ ਬਿਹੇਵ ਕਰਦੀ ਆ। ਡਿੱਗਣਾ ਤਾਂ ਬਹੁਤ ਜ਼ਿਆਦਾ ਡਿੱਗੂਗੀ, ਚੜ੍ਹਨਾ ਤਾਂ ਬਹੁਤ ਹੀ ਜ਼ਿਆਦਾ ਚੜ੍ਹੂਗੀ। ਠੀਕ ਹੋ ਗਿਆ। ਅਗਲੀ ਚੀਜ਼ ਆ, ਸਭ ਤੋਂ ਵੱਡੀਆਂ ਤਰਾਸਦੀਆਂ ਜੇ ਆਪਾਂ ਪਿਛਲੀ ਸਦੀ ਦੀਆਂ ਦੇਖੀਏ ਤਾਂ ਤਿੰਨ ਨੇ ਮੇਨਲੀ ਆਰਥਿਕ ਤੌਰ ਦੇ ਉੱਪਰ ਜਿਹੜੀਆਂ ਆਈਆਂ, ਜਿਹਨਾਂ ਨੇ ਆਰਥਿਕਤਾ ਨੂੰ ਹਿੱਟ ਕੀਤਾ। ਦੋ ਵਿਸ਼ਵ ਜੰਗਾਂ ਹੋਈਆਂ, ਵਰਲਡ ਵਾਰਸ, ਉਸ ਤੋਂ ਬਾਅਦ ਵਿਚਕਾਰ ਜਿਹੜਾ ਗ੍ਰੇਟ ਡਿਪਰੈਸ਼ਨ ਦਾ ਟਾਈਮ ਆਇਆ ਪਹਿਲੀ ਵਰਲਡ ਵਾਰ ਤੋਂ ਬਾਅਦ ਦਾ। ਸਟਿਲ ਹੁਣ ਮਤਲਬ ਤੁਸੀਂ ਇੱਕ ਦੇਖੋ ਕਿ ਇੰਨੀ ਵੱਡੀ ਘਟਨਾ ਹੋਈ ਕਿ ਪੂਰੀ ਦੁਨੀਆ ਦੇ ਹੀ ਦੇਸ਼ ਇਨਵੋਲਵ ਹੋਏ ਲੜਾਈਆਂ 'ਚ, ਉਸ ਤੋਂ ਬਾਅਦ ਵੀ ਦੁਨੀਆ ਠੀਕ ਹੋਈ ਆ। ਈਵਨ ਭਾਵੇਂ ਲੱਖਾਂ ਲੋਕ ਮਰੇ ਆ, ਕਰੋੜਾਂ ਲੋਕ ਮਰੇ ਆ, ਸ਼ਾਇਦ ਕਰੋੜਾਂ ਕਰੋੜਾਂ ਲੋਕ ਮਰੇ, ਲੱਖਾਂ ਨਹੀਂ ਮਰੇ, ਕਰੋੜਾਂ ਲੋਕ ਮਰੇ ਆ, ਫਿਰ ਵੀ ਕੁਝ ਸਾਲਾਂ ਤੋਂ ਬਾਅਦ ਸਭ ਕੁਝ ਰਿਕਵਰ ਹੋਇਆ। ਤੇ ਜਦੋਂ ਹੀ ਰਿਕਵਰ ਹੋਇਆ, ਮੈਂ ਹਮੇਸ਼ਾ ਉਹ ਸਪਰਿੰਗ ਦੀ ਐਗਜ਼ਾਮਪਲ ਦਿੰਦਾ ਹੁੰਨਾ, ਉਸੇ ਤਰ੍ਹਾਂ ਹੀ ਚੀਜ਼ਾਂ ਵਾਪਸ ਆਈਆਂ। ਹਾਲਾਤ ਨਾ ਚੰਗੇ ਤੇ ਨਾ ਮਾੜੇ, ਕਿਤੇ ਵੀ ਉਹ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ। ਫਿਲਹਾਲ ਇੱਕ ਹੋਰ ਪ੍ਰੋਬਲਮ ਕੀ ਹੋ ਗਈ, ਟਰੰਪ ਸਾਹਿਬ ਆ ਗਏ, ਮਤਲਬ ਟਰੰਪ ਸਾਹਿਬ ਦਾ ਜਨਮ ਹੋ ਗਿਆ, ਤਾਂ ਉਹ ਪ੍ਰੋਬਲਮ ਆ। ਬਟ ਹੁਣ ਉਹਦੇ 'ਚ ਵੀ ਕੀ ਆ ਕਿ ਟਰੰਪ ਸਾਹਿਬ ਦੀ ਵੀ ਇਹ ਦੂਸਰੀ ਟਰਮ ਚੱਲ ਰਹੀ ਆ, ਇਸ ਤੋਂ ਬਾਅਦ ਉਹਨਾਂ ਕੋਲੇ ਕੋਈ ਚਾਂਸ ਨਹੀਂ। ਹਾਂ, ਜੇ ਉਹ ਕੁਝ ਬਹੁਤ ਹੀ ਪੁੱਠਾ ਸਿੱਧਾ ਨਹੀਂ ਕਰ ਦਿੰਦੇ ਤਾਂ ਅਮਰੀਕਾ ਦੇ ਵਿੱਚ, ਬਟ ਉਹ ਚੀਜ਼ ਨਹੀਂ ਕਰ ਸਕਦੇ ਉਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਅਮਰੀਕਾ ਦਾ ਵੀ ਜਿਹੜਾ ਇੱਕ ਪੋਲੀਟੀਕਲ ਸਿਸਟਮ ਆ ਬਹੁਤ ਜ਼ਿਆਦਾ ਸਟਰੋਂਗ ਆ, ਉਹਦੇ ਚਾਂਸਸ ਨਹੀਂ ਹੈਗੇ। ਤਾਂ ਟਰੰਪ ਨੇ ਵੀ ਚਲੇ ਜਾਣਾ ਵਾ, ਤਾਂ ਜਿਹੜਾ ਕੁਛ ਹੱਦ ਤੱਕ ਕਮਲ ਤਾਂ ਟਰੰਪ ਉਹਨਾਂ ਨੇ ਪਾਇਆ ਹੋਇਆ ਉਹ ਘਟ ਜਾਣਾ ਵਾ। ਹੋਰ ਚੀਜ਼ਾਂ ਬਹੁਤ ਨੇ ਇੰਡੀਅਨ ਮਾਰਕੀਟ ਦੇ ਵਿੱਚ ਜਿਹੜਾ ਜੇ ਤੁਸੀਂ ਬਹੁਤ ਸਾਰੀਆਂ ਕੰਪਨੀਆਂ ਨੂੰ ਚੈੱਕ ਕਰੋਗੇ, ਖੁਦ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਰਿਸਰਚ ਕਰੋ, ਖੁਦ ਚੈੱਕ ਕਰੋ, ਗੂਗਲ ਦੇ ਉੱਪਰ ਜਾ ਕੇ ਇੰਡੀਅਨ ਕੰਪਨੀਆਂ ਦੇ ਸਟਾਕ ਪ੍ਰਾਈਸ ਦੇਖੋਗੇ, ਸਪੈਸ਼ਲੀ ਕਰੋਨਾ ਤੋਂ ਬਾਅਦ ਦੇ, 2020 ਤੋਂ ਬਾਅਦ ਦੇ, ਮਤਲਬ ਕਿਆ ਖੁਸ਼ੀ ਆਈ ਉਸ ਤੋਂ ਬਾਅਦ ਇੰਡੀਅਨ stock market 'ਚ। ਇੰਨਾ ਕੁ ਜ਼ਿਆਦਾ ਖੁਸ਼ ਹੋ ਗਈਆਂ ਕੰਪਨੀਆਂ, ਇਨਵੈਸਟਰਸ, ਇੰਡੀਅਨ share market, ਕਿ ਕੰਪਨੀਆਂ ਅਗਲੇ 4 ਸਾਲਾਂ, 5 ਸਾਲਾਂ ਦੇ ਵਿੱਚ 10-10 ਗੁਣਾ, 15-15 ਗੁਣਾ, 20-20 ਗੁਣਾ, ਕਈ ਕੰਪਨੀਆਂ 100-100 ਗੁਣਾ ਤੱਕ ਵੱਧ ਗਈਆਂ। ਚਲੋ ਉਹਦਾ ਕੋਈ ਕੀ ਐਸਾ ਕੀ ਹੋ ਗਿਆ? ਐਸਾ ਤਾਂ ਕੁਝ ਨਹੀਂ ਹੋਇਆ, ਮਾਰਕੀਟ ਦੁਬਾਰਾ ਓਪਨ ਹੋਈ ਆ, ਬਟ 50 ਗੁਣਾ ਕੰਪਨੀ ਦੇ ਉੱਪਰ ਚਲੇ ਜਾਣਾ ਸ਼ੇਅਰ ਦਾ, 20 ਗੁਣਾ ਜਾਣਾ, ਉਹ ਕੋਈ ਸੈਂਸ ਨਹੀਂ ਬਣ ਰਹੀ ਸੀ ਉਹਦੇ ਵਿੱਚ। ਤਾਂ ਆਲਰੇਡੀ ਬਹੁਤ ਮਹਿੰਗਾ ਹੋਇਆ ਹੋਇਆ ਸੀ ਕੰਮ, ਮਤਲਬ ਉਹ ਜਿਹੜਾ ਸਪਰਿੰਗ ਆ ਉਹਨੂੰ ਬਹੁਤ ਖਿੱਚਿਆ ਹੋਇਆ ਸੀ। ਮੈਂ ਦਬੇ ਹੋਏ ਦੀ ਐਗਜ਼ਾਮਪਲ ਦਿੰਨਾ, ਇਸ ਵਾਰ ਸਪਰਿੰਗ ਬਹੁਤ ਖਿੱਚਿਆ ਹੋਇਆ ਸੀ, ਇਲਾਸਟਿਕ ਵਾ, ਉਹ ਜਦੋਂ ਛੱਡੋਗੇ ਉਹਨੇ ਨਾਰਮਲ ਪੋਜੀਸ਼ਨ ਤੇ ਆਉਣਾ ਆਪਣੇ, ਠੀਕ ਆ ਜੀ। ਤਾਂ ਪਹਿਲੀ ਤਾਂ ਚੀਜ਼ ਇਹ ਹੈਗੀ ਆ, ਮੈਂ ਕੁਝ ਪੁਆਇੰਟ ਲਿਖ ਹੀ ਲਿਆ ਤਾਂ ਕਿ ਮੈਂ ਕੁਝ ਭੁੱਲ ਨਾ ਜਾਵਾਂ। ਅਗਲੀ ਚੀਜ਼ ਆ, ਹੁਣ ਇਸ ਮਾਰਕੀਟ ਦੇ ਵਿੱਚ ਨਾਰਮਲੀ ਵੀ ਐਂ ਹੁੰਦਾ, ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ 100 ਚੋਂ 95% ਲੋਕ ਤਾਂ ਪੈਸਾ ਗਵਾਉਂਦੇ ਆ ਹਮੇਸ਼ਾ ਹੀ, 5% ਲੋਕ ਹੁੰਦੇ ਆ ਜਿਹੜੇ ਪੈਸਾ ਬਣਾਉਂਦੇ ਆ। ਹੁਣ ਫਿਰ ਉਹੀ ਗੱਲ ਕਰਦੇ ਆ, 95% ਜਿਹੜੇ ਗਵਾਉਣਗੇ ਉਹਨਾਂ ਦੇ ਵਿੱਚੋਂ ਨੌਸਿਖੀਏ ਹੁੰਦੇ ਆ ਮੇਨਲੀ ਤਾਂ, ਠੀਕ ਆ। ਕੋਸ਼ਿਸ਼ ਕਰੋ ਤੁਸੀਂ ਉਹਨਾਂ ਦੇ ਵਿੱਚ ਨਾ ਬਣ ਜਾਓ। ਉਹਨਾਂ ਦੇ ਵਿੱਚ ਉਹ ਲੋਕ ਹੋਣਗੇ ਜਿਹੜੇ ਕਿਸੇ ਨਾ ਕਿਸੇ ਤੋਂ ਸੁਣ ਕੇ, ਕਿਸੇ YouTube channel ਤੇ ਦੇਖ ਕੇ, ਜਾਂ ਫਿਰ ਜਿਵੇਂ ਅੱਜ ਕੱਲ੍ਹ ਹਰ ਆਪਣੇ ਸ਼ਹਿਰ ਦੇ ਵਿੱਚ ਜਿਵੇਂ ਪਹਿਲਾਂ ਆਇਲਸ ਹੁੰਦਾ ਸੀ, ਆਇਲਸ ਦੀ ਥਾਂ ਦੇ ਉੱਪਰ ਹੁਣ ਇਹ ਚੀਜ਼ ਚੱਲ ਪਈ, ਕਿਸੇ ਤੋਂ ਸੁਣ ਲਿਆ ਕਿ ਇੰਨੀ ਕੁ ਫੀਸ ਦੇ ਕੇ ਆਹ ਚੀਜ਼ ਹੋ ਜਾਊਗੀ, ਇੰਨਾ ਕੁ ਸਾਨੂੰ ਪ੍ਰੋਫਿਟ ਬਣਦਾ ਹੀ ਰਹੂਗਾ, ਪੱਕਾ ਹੀ ਬਣਦਾ ਰਹੂਗਾ, ਹਰੇਕ ਮਹੀਨੇ ਇੰਨੀ ਕੁ ਰਿਟਰਨ ਆਉਂਦੀ ਰਹੂ। ਤਾਂ ਇਹ ਲੋਕ ਜਦੋਂ ਇਹੋ ਜਿਹੇ ਸੁਪਨੇ ਲੈ ਕੇ ਆਉਣਗੇ ਜਿਹਨਾਂ ਨੂੰ ਅਸਲ 'ਚ ਪਤਾ ਨਹੀਂ, ਇਹ ਉਹ ਲੋਕ ਨੇ ਜਿਹੜੇ ਪੈਸਾ ਗਵਾਉਣਗੇ, ਠੀਕ ਆ। ਪੈਸਾ ਕਮਾਊਗਾ ਕੌਣ? ਮੈਂ ਹਮੇਸ਼ਾ ਹੀ ਇੱਕ ਚੀਜ਼ ਕਹਿਣਾ ਹੁੰਦਾ, ਉੱਪਰ ਜਾਂਦੀ ਹੋਈ ਮਾਰਕੀਟ ਦੇ ਨਾਲੋਂ ਸਿਰਫ ਇੱਕੋ ਹੀ ਚੀਜ਼ ਚੰਗੀ ਆ, ਡਿੱਗਦੀ ਹੋਈ ਮਾਰਕੀਟ। ਕਾਰਨ ਕੀ ਆ? ਉਹ ਤੁਹਾਨੂੰ ਮੌਕਾ ਦੇ ਦਿੰਦੀ ਆ। ਲੋਕਾਂ ਨੇ ਰਹਿਣਾ ਹੀ ਰਹਿਣਾ ਜਦੋਂ ਤੱਕ ਆਪਾਂ ਹੈਗੇ, ਆਪਾਂ ਨੂੰ ਉਦੋਂ ਤੱਕ ਦਾ ਹੀ ਮਤਲਬ ਆ ਨਾ ਜਦੋਂ ਤੱਕ ਇਨਸਾਨ ਆ। ਜਦ ਇਨਸਾਨ ਹੀ ਨਹੀਂ, ਜਦ ਮੈਂ ਹੀ ਨਹੀਂ, ਮੈਨੂੰ ਕੀ ਮਤਲਬ ਹੋਇਆ? ਜਦੋਂ ਤੱਕ ਇਨਸਾਨ ਰਹਿਣਗੇ, ਇਨਸਾਨ ਦੀਆਂ ਲੋੜਾਂ ਰਹਿਣੀਆਂ ਨੇ। ਇਨਸਾਨ ਨੂੰ ਘਰ ਚਾਹੀਦਾ, ਘਰ ਦੇ ਵਿੱਚ ਟੂਟੀਆਂ ਵੀ ਲੱਗਣੀਆਂ ਨੇ, ਇਲੈਕਟ੍ਰੀਸਿਟੀ ਵੀ ਹੈਗੀ ਆ, ਇਲੈਕਟ੍ਰੋਨਿਕਸ ਦੀਆਂ ਚੀਜ਼ਾਂ ਵੀ ਚਾਹੀਦੀਆਂ, ਟੀਵੀ ਫਰਿੱਜ ਵੀ ਚਾਹੀਦੇ ਆ, ਬਿਜਲੀ ਦੀਆਂ ਤਾਰਾਂ ਵੀ ਚਾਹੀਦੀਆਂ, ਘਰ ਨੂੰ ਰੰਗ ਵੀ ਕਰਾਉਣਾ ਹੋਊਗਾ, ਪੇਂਟ ਸੈਕਟਰ ਵੀ ਚਾਹੀਦਾ, ਬਿਮਾਰ ਵੀ ਹੋਣਾ, ਦਵਾਈਆਂ ਵੀ ਚਾਹੀਦੀਆਂ ਨੇ। ਇਹਨਾਂ ਚੀਜ਼ਾਂ ਦੀ ਲੋੜ ਰਹਿਣੀ ਰਹਿਣੀ ਆ। ਜਿਹੜੀਆਂ ਇਹ ਕੰਪਨੀਆਂ ਨੇ ਇਹ ਰਹਿਣਗੀਆਂ ਹੀ ਰਹਿਣਗੀਆਂ। ਬਚੂਗਾ ਉਹ ਬੰਦਾ ਜਿਹੜਾ ਸ਼ਾਰਟ ਟਰਮ ਜਿਹੜਾ ਹੁੰਦਾ ਨਾ ਕਿ ਇੱਕ ਜਿਵੇਂ ਥੋੜੇ ਕੁਝ ਵੀਡੀਓਜ਼ ਪਹਿਲਾਂ ਉਹਦੀ ਮੈਂ ਗੱਲ ਵੀ ਕੀਤੀ ਸੀ ਨਾ ਇੱਕ ਕਮੈਂਟ ਦੀ, ਜਿੱਥੇ ਕੋਈ ਦੋਸਤ ਕਹਿ ਰਹੇ ਸੀ ਕਿ ਲੌਂਗ ਟਰਮ 'ਚ ਵੀ ਇੰਨੇ ਕੁ ਦੀ ਰਿਟਰਨ ਹੋਈ ਆ 5 ਸਾਲਾਂ ਦੇ ਵਿੱਚ। ਫੇਰ ਕਹਿ ਰਿਹਾ, ਉਹ ਤੁਹਾਡੀ ਚਿੰਤਾ ਵਾ, ਉਹ ਤੁਹਾਡੀ ਪ੍ਰੋਬਲਮ ਆ ਜੇ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਆ ਕੇ 5 ਸਾਲਾਂ ਨੂੰ ਲੌਂਗ ਟਰਮ ਕਹਿ ਰਹੇ ਹੋ। ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਉਹੀ ਕਹਿ ਰਿਹਾ, 5% ਲੋਕ ਨੇ ਜਿਹੜੇ ਇੰਨਾ ਕੁ ਪੈਸਾ ਕਮਾਉਂਦੇ ਆ, ਅੰਨਾ ਪੈਸਾ ਕਮਾ ਰਹੇ ਆ, ਉਹਨਾਂ ਨੂੰ ਤੁਹਾਡੇ ਤਾਈਂ ਕੋਈ ਮਤਲਬ ਨਹੀਂ। ਤੁਸੀਂ ਪੈਸਾ ਗਵਾਓ, ਤੁਸੀਂ ਆ ਕੇ ਗਵਾ ਕੇ ਬਾਹਰ ਚਲੇ ਜਾਓ, ਕਮੈਂਟਾਂ ਦੇ ਵਿੱਚ ਸ਼ੇਅਰ ਮਾਰਕੀਟ ਨੂੰ ਗਾਲਾਂ, ਉਹਨਾਂ ਨੂੰ ਕੀ ਫਰਕ ਪੈਂਦਾ? ਉਹਨਾਂ ਨੂੰ ਕੰਮ ਦਾ ਪਤਾ ਵਾ, ਉਹ ਆਪਣਾ ਧੜਾ ਧੜ ਮਾਲਾ ਮਾਲ ਹੋ ਰਹੇ ਆ, ਅਰਬਾਂਪਤੀ, ਖਰਬਾਂਪਤੀ, ਕਰੋੜਾਂਪਤੀ ਬਣ ਰਹੇ ਆ, ਠੀਕ ਆ। ਤਾਂ ਉਹ ਲੋਕ ਪੈਸਾ ਬਣਾਉਣਗੇ ਜਿਹੜੇ ਉਸ ਤਰ੍ਹਾਂ ਦੇ ਨਾਲ ਸੋਚਣਗੇ ਕਿ ਮਤਲਬ ਵੀ ਇਹ ਚੀਜ਼ ਅੱਜ ਅਸੀਂ ਲਈ ਆ ਆਪਣੇ ਬੱਚਿਆਂ ਲਈ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਜੇ ਤੁਸੀਂ ਸ਼ੇਅਰ ਮਾਰਕੀਟ ਸਿੱਖਣੀ ਆ ਤਾਂ ਤੁਸੀਂ ਉਹਦੇ ਬਾਰੇ ਕਿਸੇ ਨੂੰ ਫੀਸ ਦੇ ਕੇ ਨਹੀਂ ਸਿੱਖ ਸਕਦੇ। ਜੇ ਤੁਸੀਂ ਉਹੀ ਸਿੱਖਣੀ ਆ ਨਾ, ਜਿਹੜੇ ਆਪਣੀਆਂ ਰਜਿਸਟਰੀਆਂ ਪਈਆਂ ਹੁੰਦੀਆਂ ਘਰੇ ਜਾਂ ਜਿਹੜੀ ਉਹਦੀ ਉਹ ਡਿਟੇਲ ਆ ਪੁਰਾਣੀ, ਫਲਾਣੇ ਨੇ ਫਲਾਣੇ ਤੋਂ ਲਈ, ਫਲਾਣੇ ਨੇ ਫਲਾਣੇ ਤੋਂ ਲਈ, 3 ਪੁਸ਼ਤਾਂ ਤੋਂ ਇਹਨਾਂ ਕੋਲੇ ਆ ਜ਼ਮੀਨ, ਪਿਛਲੀਆਂ ਇੰਨੀਆਂ ਪੁਸ਼ਤਾਂ ਤੋਂ ਇਹਨਾਂ ਕੋਲੇ ਜ਼ਮੀਨ ਪਈ ਆ, ਉੱਥੋਂ ਤੁਹਾਨੂੰ ਪਤਾ ਲੱਗਣਾ ਵਾ। ਉਹ ਜਿਹੜੇ ਆਪਣੇ ਆਪ ਦੇ ਪੁਰਖੇ ਸੀਗੇ ਪੁਰਾਣੇ, ਉਹਨਾਂ ਤੋਂ ਤੁਹਾਨੂੰ ਸ਼ੇਅਰ ਮਾਰਕੀਟ ਸਿੱਖਣ ਨੂੰ ਮਿਲੂਗੀ। ਹਾਂ, ਉਹ ਤਾਂ ਮੇਰਾ ਇੱਕ ਸੁਪਨਾ ਵਾ। ਹੁਣ ਜਿਵੇਂ ਜ਼ਮੀਨ ਵੀ ਲੈ ਲਈ, ਗੱਲ ਉਹਦੀ ਵੀ ਕਰ ਲਈਏ, ਮੈਂ ਕੋਈ ਜ਼ਮੀਨ ਲੈ ਲਈ, ਹੁਣ ਉਹ ਤਾਂ ਮੇਰਾ ਸੁਪਨਾ ਨਾ ਵੀ ਮੈਂ 2 ਸਾਲਾਂ ਦੇ ਵਿੱਚ ਇਹਦੇ ਚੋਂ ਇੰਨਾ ਪ੍ਰੋਫਿਟ ਕੱਢ ਕੇ ਵੇਚ ਦੇਣੀ ਆ। ਇਹ ਮੇਰੇ ਸੁਪਨੇ ਨਾਲ ਕਿਸੇ ਨੂੰ ਫਰਕ ਥੋੜ੍ਹੀ ਪੈਣਾ। ਉਹ ਜ਼ਮੀਨ ਨੇ ਥੋੜ੍ਹੀ ਕੁਛ ਦੇਖਣਾ ਵਾ ਵੀ ਨਹੀਂ ਭਾਈ ਇਹਨੇ ਰਜਿਸਟਰੀ ਕਰਾ ਲਈ, ਇਹਨੂੰ ਤਾਂ ਹੁਣ ਪੈਸੇ ਮੈਂ ਬਣਾ ਕੇ ਹੀ ਦੇਣੇ ਆ। ਇਹੋ ਜਿਹਾ ਕੁਛ ਨਹੀਂ ਹੋਣ ਲੱਗਿਆ ਇੱਥੇ। ਤਾਂ ਇਹ ਬਹੁਤ ਵਧੀਆ ਮੌਕਾ ਵਾ ਇਸ ਟਾਈਮ ਦੇ ਉੱਪਰ। ਅਗਲੀ ਚੀਜ਼ ਆ, ਇਸੇ ਕਰਕੇ ਮੈਂ ਉਹ ਸਟਾਰਟਿੰਗ 'ਚ ਇੰਟਰੋਡਕਸ਼ਨ ਲਾ ਦਿੰਦਾ ਹੁੰਦਾ ਕਿ ਉਹ ਮੇਰੇ ਵੀਡੀਓ ਸਾਰੇ ਦੇਖ ਲਿਓ, ਉਹਨਾਂ ਦੇ ਵਿੱਚ ਸਾਰੀਆਂ ਗੱਲਾਂ ਕੀਤੀਆਂ ਹੁੰਦੀਆਂ, ਬੜੀ ਉੱਥੇ ਮੈਂ ਡਿਟੇਲ 'ਚ ਕੀਤੀਆਂ ਹੋਈਆਂ, ਬਹੁਤ ਜ਼ਿਆਦਾ ਡਿਟੇਲ 'ਚ। ਇੱਕ ਹੋਰ ਚੀਜ਼ ਆ, ਇਹ ਵੀ ਨਹੀਂ ਕਿ ਤੁਸੀਂ ਕਹੋ ਵੀ ਹਾਂ ਅੱਜ ਇੱਥੇ ਮਾਰਕੀਟ ਡਿੱਗ ਰਹੀ ਆ। ਦੇਖੋ, ਮੈਨੂੰ ਨਹੀਂ ਪਤਾ ਕਿ ਇਹ ਚੀਜ਼ਾਂ ਇਸ ਤੋਂ ਅੱਗੇ ਕਿੱਥੋਂ ਤੱਕ ਐਸਕੇਲੇਟ ਹੋਣਗੀਆਂ। ਫਿਲਹਾਲ ਪੂਰੀ ਦੁਨੀਆ 'ਚ ਕਮਲ ਪਿਆ ਹੋਇਆ। ਹੁਣ ਤੋਂ ਪਹਿਲਾਂ, ਇਸ ਕਮਲ ਪੈਣ ਤੋਂ ਬਹੁਤ ਪਹਿਲਾਂ, ਮੈਂ ਇਤਿਹਾਸ ਮੈਨੂੰ ਬਹੁਤ ਵਧੀਆ ਲੱਗਦਾ, ਮੇਰਾ ਬਹੁਤ ਪਸੰਦੀਦਾ ਵਿਸ਼ਾ ਵਾ, ਮੇਰੀ ਆਪਣੀ ਲਾਇਬ੍ਰੇਰੀ ਆ, ਬਹੁਤ ਕਿਤਾਬਾਂ ਪਈਆਂ ਉੱਥੇ ਹਜ਼ਾਰਾਂ ਸਾਲ ਪੁਰਾਣੀਆਂ ਤੋਂ ਲੈ ਕੇ ਹੁਣ ਤੱਕ ਦੀਆਂ। ਤਾਂ ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਰਹਿੰਦਾ ਸੀ ਆਪਣੇ ਨੇੜੇ ਦਿਆਂ ਨੂੰ, ਦੋਸਤਾਂ ਨੂੰ, ਕਿ ਜਿਹੜਾ ਵਿਚਕਾਰ ਦਾ 40-50 ਸਾਲ ਦਾ ਟਾਈਮ ਚੱਲਿਆ ਨਾ, ਇਹਨੂੰ ਪੈਕਸ ਰੋਮਾਨਾ ਕਿਹਾ ਜਾਂਦਾ ਵਾ। ਇਹ ਜ਼ਿਆਦਾ ਟਾਈਮ ਨਹੀਂ ਚੱਲੂਗਾ। ਇਸ ਤੋਂ ਪਿਛਲਾ ਮਨੁੱਖਾਂ ਦਾ ਇਤਿਹਾਸ ਦੇਖੋਗੇ, ਉਹ ਲੜਾਈਆਂ ਦਾ ਹੀ ਰਿਹਾ ਵਾ। ਉਸ ਤੋਂ ਬਾਅਦ ਦੋ ਇਹੋ ਜਿਹੀਆਂ ਹੋ ਗਈਆਂ ਕਿ ਕਰੋੜਾਂ ਲੋਕ ਮਰ ਗਏ। ਉਸ ਤੋਂ ਬਾਅਦ ਲੋਕਾਂ ਨੂੰ ਥੋੜ੍ਹੀ ਜਿਹੀ ਟੇਕ ਆਈ। ਹੁਣ ਫੇਰ ਉਹ ਦੁਬਾਰਾ ਆਪਾਂ ਨੂੰ punjabi ਦਾ ਇੱਕ ਸ਼ਬਦ ਆ ਗੰਦਾ ਜਿਹਾ ਮੈਂ ਬੋਲ ਦੇਣਾ, ਚਲੂਣੇ ਲੜਦੇ ਆ ਫੇਰ ਇੱਕ ਵਾਰੀ। ਇਨਸਾਨ ਬਹੁਤੀ ਦੇਰ ਟਿਕ ਕੇ ਬੈਠ ਨਹੀਂ ਸਕਦਾ। ਹੁਣ ਉਹੀ ਹੋ ਗਿਆ, ਹੁਣ ਹਰੇਕ ਦੇਸ਼ ਦੇ ਵਿੱਚ ਹੀ ਕਾਟੋ ਕਲੇਸ਼ ਚੱਲ ਰਿਹਾ। ਹੁਣ ਇੱਕ ਵਾਰੀ ਫੇਰ ਤੋਂ ਜਦੋਂ ਤੱਕ ਕੋਈ ਬਹੁਤ ਵੱਡਾ ਨਹੀਂ ਨਾ ਹੋ ਜਾਂਦਾ, ਜਦੋਂ ਬਹੁਤ ਲੋਕ ਨਹੀਂ ਮਰ ਜਾਂਦੇ, ਟਿਕਣਾ ਕਿਸੇ ਨੇ ਨਹੀਂ। ਪਰ ਹੁਣ ਇਹ ਕਿੱਥੋਂ ਤੱਕ ਵੱਧਦੀਆਂ ਚੀਜ਼ਾਂ? ਹੁਣ ਜਿਵੇਂ ਰਸ਼ੀਆ ਅਮਰੀਕਾ ਵੀ ਆਪਸ ਥੋੜ੍ਹੇ ਥੋੜ੍ਹੇ ਹੌਲੀ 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 ਮਤਲਬ ਐਂ ਕਰਕੇ ਹੌਲੀ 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 ਸਿੱਧੇ ਹੋ ਰਹੇ ਆਪਸ 'ਚ। ਪਹਿਲਾਂ ਮੂੰਹ ਮਤਲਬ ਅਲੱਗ-ਅਲੱਗ ਮਾਰ ਰਹੇ ਸੀ, ਕੋਈ ਪਤਾ ਨਹੀਂ ਕਿੱਥੋਂ ਤੱਕ ਐਸਕੇਲੇਟ ਹੋਣਗੀਆਂ। ਹੋ ਸਕਦਾ ਟਰੰਪ ਉਹਨਾਂ ਦੇ ਜਾਣ ਤੋਂ ਬਾਅਦ ਚੀਜ਼ਾਂ ਵਾਪਸ ਥੋੜ੍ਹੀਆਂ ਠੀਕ ਹੋ ਜਾਣ, ਪਰ ਇੱਕ ਟਾਈਮ ਆਊਗਾ ਵਾਪਸ ਤੋਂ, ਉਹ 6 ਮਹੀਨੇ ਨੂੰ ਆ ਸਕਦਾ, 2 ਮਹੀਨੇ ਨੂੰ ਆ ਸਕਦਾ, 2 ਸਾਲ 5 ਸਾਲ ਨੂੰ ਆ ਸਕਦਾ, ਜਦੋਂ ਵਾਪਸ ਚੀਜ਼ਾਂ ਉੱਪਰ ਨੂੰ ਜਾਣਾ ਸ਼ੁਰੂ ਕਰਨਗੀਆਂ। ਤਾਂ ਜਿਹੜਾ ਇਨਸਾਨ ਹਰ ਮਹੀਨੇ ਆਪਣੀ ਕੋਈ ਇੱਕ ਫਿਕਸ ਅਮਾਉਂਟ ਲਗਾਤਾਰ ਲਾਈ ਜਾਊਗਾ, ਇਹ ਸੋਚ ਕੇ ਕਿ ਮੈਂ ਆਪਣੀ ਪ੍ਰਾਪਰਟੀ ਖਰੀਦੀ ਆ, ਇਹ ਮੇਰੀ ਪ੍ਰਾਪਰਟੀ ਆ, ਮੈਂ ਜਾਇਦਾਦ ਦਾ ਮਾਲਕ ਆ। ਜਦੋਂ ਤੁਸੀਂ ਕੰਪਨੀਆਂ ਦੇ ਵਿੱਚ ਆਪਦੀ ਹਿੱਸੇਦਾਰੀ ਨੂੰ ਆਪਦੀ ਜਾਇਦਾਦ ਸਮਝੋਗੇ, ਜਿਹੜੀ ਤੁਸੀਂ ਅੱਗੇ ਆਪਣੇ ਬੱਚਿਆਂ ਨੂੰ ਪਾਸ ਔਨ ਕਰ ਸਕਦੇ ਹੋ, ਫਿਰ ਇਹਦਾ ਮਜ਼ਾ ਆਉਣਾ ਵਾ। ਫਿਰ ਤੁਸੀਂ ਦੇਖਿਓ ਕਿ ਹਾਂ ਇਹ ਬਣੀ ਗੱਲ। ਠੀਕ ਹੋ ਗਿਆ। ਅਗਲੀ ਚੀਜ਼ ਆ, ਫਿਲਹਾਲ ਲਈ ਇੱਕ ਹੋਰ ਚੀਜ਼ ਆ ਕਿ ਇਸ ਟਾਈਮ ਜੇ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਦੇਖੋਗੇ ਤਾਂ ਕਿਹੜੀਆਂ ਕੰਪਨੀਆਂ ਬਹੁਤ ਬੁਰੀ ਤਰ੍ਹਾਂ ਡਿੱਗ ਰਹੀਆਂ ਨੇ। ਅੱਜ ਵੀ ਕਈ ਕੰਪਨੀਆਂ ਨੇ 10% ਡਿੱਗੀਆਂ ਹੋਈਆਂ, ਕੋਈ 15 ਵੀ ਡਿੱਗੀਆਂ ਹੋਈਆਂ। ਜਿਹੜੀਆਂ ਕੰਪਨੀਆਂ ਸਪੈਸ਼ਲੀ ਉਹੀ ਛੋਟੇ ਬੱਚੇ ਜਿਨ੍ਹਾਂ ਨੂੰ ਮੈਂ ਕਹਿੰਦਾ ਹੁੰਦਾ, ਜਿਹੜੇ ਜ਼ਿਆਦਾ ਉਛਲ ਕੂਦ ਕਰਦੇ ਆ, ਸ਼ਰਾਰਤੀ ਨੇ, ਕਿਉਂਕਿ 2020 ਤੋਂ ਹੁਣ ਤੱਕ ਕੋਈ 50 ਗੁਣਾ ਹੋ ਗਿਆ, ਕੋਈ 40 ਗੁਣਾ ਹੋ ਗਈ, ਕੋਈ 100 ਗੁਣਾ ਹੋ ਗਈ, ਕੋਈ 30 ਗੁਣਾ ਹੋ ਗਈ। ਉਹਨਾਂ ਦੇ ਉੱਪਰ ਹੀ ਹੁਣ ਜ਼ਿਆਦਾ ਮਾਰ ਪੈ ਰਹੀ ਆ, ਉਹੀ ਜ਼ਿਆਦਾ ਪਿੱਟ ਰਹੀਆਂ ਨੇ। ਕਿਉਂਕਿ ਜਦੋਂ ਪੈਨਿਕ ਫੈਲਣੀ ਆ ਤੇ ਜਿਹੜੇ ਲੋਕ ਭਰ ਭਰ ਕੇ ਉਹਨਾਂ 'ਚ ਪ੍ਰੋਫਿਟ 'ਚ ਬੈਠੇ ਸੀ, ਉਹ ਇਸੇ ਤਰ੍ਹਾਂ ਹੀ ਉਹਨਾਂ ਨੂੰ ਵੇਚਣਗੇ ਹੁਣ ਪੈਨਿਕ ਦੇ ਵਿੱਚ, ਕਿਉਂਕਿ ਉਹ ਬੈਠੇ ਇੰਨੇ ਇੰਨੇ ਪ੍ਰੋਫਿਟ ਤੇ ਆ। ਹਾਲਾਤ ਅੱਗੇ ਸੁਧਰ ਤਾਂ ਨਹੀਂ ਰਹੇ, ਵਿਗੜ ਰਹੇ ਆ। ਡੇਲੀ ਕੋਈ ਨਵਾਂ ਦੇਸ਼ ਹੋਰ ਹੋਰ ਨਾਮ ਆ ਰਿਹਾ ਵਾ। ਹੁਣ ਵੈਨਜ਼ੂਏਲਾ ਦੀ ਪ੍ਰੋਬਲਮ ਪਹਿਲਾਂ ਚੱਲ ਰਹੀ ਸੀ, ਇੱਕਦਮ ਹੀ ਉੱਥੇ ਆ ਆਪਰੇਸ਼ਨ ਹੋ ਗਿਆ। ਗ੍ਰੀਨਲੈਂਡ, ਹੁਣ ਗ੍ਰੀਨਲੈਂਡ ਵੱਲ ਸਿੱਧੇ ਹੋ ਗਏ ਅਮਰੀਕਨਸ, ਐਂ ਹੀ ਚੱਲੀ ਜਾ ਰਿਹਾ ਵਾ। ਤਾਂ ਇਸ ਕਰਕੇ ਫਿਲਹਾਲ ਜੇ ਤੁਸੀਂ ਥੋੜ੍ਹਾ ਸੁੱਖ ਦਾ ਸਾਹ ਲੈਣਾ ਚਾਹੁੰਦੇ ਹੋ, ਮਾਰਕੀਟ 'ਚ ਬਣੇ ਵੀ ਰਹਿਣਾ ਚਾਹੁੰਦੇ ਹੋ, ਪਰ ਇਹ ਚਾਹੁੰਦੇ ਹੋ ਕਿ ਤੁਹਾਡੀ ਰਾਤ ਦੀ ਨੀਂਦ ਖਰਾਬ ਨਾ ਹੋਵੇ, ਤਾਂ ਉਹੀ ਕਿ ਜਿਹੜਾ ਮੈਂ ਕਹਿੰਦਾ ਕਿ ਜੰਗਲ 'ਚ ਵੱਡੇ ਹਾਥੀਆਂ ਨਾਲ ਰਹੋ, ਵੱਡੇ ਜਾਨਵਰਾਂ ਨਾਲ ਰਹੋ ਜੇ ਤੁਸੀਂ ਬਚਣਾ ਵਾ। ਜਿਹੜੀਆਂ ਵੀ ਕੰਪਨੀਆਂ ਬਹੁਤ ਵੱਡੀਆਂ ਨੇ, ਜਿਨ੍ਹਾਂ ਦੇ ਮਾਰਕੀਟ ਕੈਪ ਬਹੁਤ ਵੱਡੇ ਆ, ਜਿਹੜੀਆਂ ਬਹੁਤ ਸਟੇਬਲ ਨੇ, ਆਪਦੇ ਆਪਦੇ ਸੈਕਟਰ ਦੀਆਂ ਬਹੁਤ ਵੱਡੀਆਂ ਕੰਪਨੀਆਂ ਨੇ, ਉਹਨਾਂ ਦੇ ਵਿੱਚ ਰਹੋ। ਇੱਕ ਹੋਰ ਚੀਜ਼, ਜੇ ਤੁਸੀਂ ਅੱਜ ਕੱਲ੍ਹ ਕੁਛ ਵੀ ਬਾਏ ਕਰ ਰਹੇ ਹੋ, ਅੱਜ ਕਰ ਰਹੇ ਹੋ, ਕੱਲ੍ਹ ਪਰਸੋਂ, ਮਹੀਨੇ 2 ਮਹੀਨੇ ਨੂੰ, ਇੱਕ ਚੀਜ਼ ਜ਼ਰੂਰ ਦੇਖੋ ਕਿ ਉਹ ਕੰਪਨੀ ਪਿਛਲੇ 4-5 ਸਾਲਾਂ 'ਚ ਕਿਤੇ ਬਹੁਤ ਜ਼ਿਆਦਾ ਤਾਂ ਨਹੀਂ ਵਧੀ ਹੋਈ, ਕਿਉਂਕਿ ਉਹ ਕੰਪਨੀਆਂ ਸਭ ਤੋਂ ਈਜ਼ੀ ਟਾਰਗੇਟ ਰਹਿਣਗੀਆਂ। ਉਹਨਾਂ 'ਚ ਹੋਣੀ ਆ ਹੈਵੀ ਸੈਲਿੰਗ। ਜਿਹੜੀਆਂ ਹੌਲੀ ਹੌਲੀ, ਜਿਵੇਂ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਵੱਡੀਆਂ ਕੰਪਨੀਆਂ ਹੌਲੀ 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 ਚੱਲਦੀਆਂ ਰਹਿੰਦੀਆਂ ਨੇ, ਉਹ ਸੇਫ ਰਹਿਣਗੀਆਂ। ਹੋਰ ਮੈਂ ਕੀ ਲਿਖਿਆ, ਕੁਛ ਹੋਰ ਵੀ ਦੇਖ ਲੈਂਦਾ, ਮੈਂ ਕਾਫੀ ਕੁਛ ਲਿਖ ਕੇ ਲਿਆਇਆ ਸੀਗਾ।
ਤਾਂ ਹਾਂ, ਬਾਕੀ ਇਹ ਹੈ ਕਿ ਨਿੱਜੀ ਰਾਏ ਜੋ ਮੈਨੂੰ ਲੱਗ ਰਿਹਾ ਕਿ ਇੰਨੀ ਵੱਡੀ ਪ੍ਰੋਬਲਮ ਨਹੀਂ ਕੋਈ ਹੋਣੀ ਹੈਗੀ, ਸਿੱਧੀ ਸਿੱਧੀ ਲੜਾਈ ਨਹੀਂ ਹੋਣੀ, ਕਿਉਂਕਿ ਹੁਣ ਉਹ ਪੁਰਾਣੇ ਟਾਈਮ ਨਹੀਂ ਹੈਗੇ। ਹਥਿਆਰ ਹੀ ਲੋਕਾਂ ਕੋਲੇ ਇਸ ਤਰ੍ਹਾਂ ਦੇ ਆ, ਹਰੇਕ ਦੇਸ਼ ਦੇ ਕੋਲੇ, ਕਿ ਸਿੱਧੇ ਹਮਲੇ ਦਾ ਤਾਂ ਕਿਸੇ ਕੋਲੇ ਕੋਈ ਚਾਂਸ ਹੀ ਨਹੀਂ ਹੈਗਾ। ਹੁਣ ਵੀ ਤੁਸੀਂ ਦੇਖੋਗੇ ਤਾਂ ਅਟੈਕ ਕੀਤੇ ਹੋ ਰਿਹਾ, ਵੈਨਜ਼ੂਏਲਾ ਤੇ ਕਰਤਾ, ਈਰਾਨ ਤੇ ਕਰਤਾ, ਇਸ ਇਸ ਤਰ੍ਹਾਂ ਹੀ ਰਹਿਣਾ ਵਾ। ਵੱਡਾ ਕੁਝ ਨਹੀਂ ਹੋਣ ਲੱਗਾ ਕੋਈ ਵੱਡੇ ਤਾਂ ਫਿਰ ਤਬਾਹੀ ਹੋਊਗੀ ਬਹੁਤ ਜ਼ਿਆਦਾ। ਤਾਂ ਇਹ ਇੱਕ ਪਰਫੈਕਟ ਟਾਈਮ ਆ ਆਪਣਾ ਲੌਂਗ ਟਰਮ ਦਾ ਪੋਰਟਫੋਲੀਓ ਬਣਾਉਣ ਦਾ। ਤੁਸੀਂ ਆਪਣੀ ਕਿੱਲੇ ਘਟ ਗਏ, ਜ਼ਮੀਨਾਂ ਅੱਜ ਕੱਲ੍ਹ ਘਟ ਗਈਆਂ। ਉਹ ਪੁਰਾਣੀਆਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀਗੇ ਕਿ ਉਹ ਮੁਰੱਬੇ ਬੰਦੀਆਂ ਸੀ, ਇਹ ਸੀ, ਇੰਨੇ ਮੁਰੱਬੇ ਹੁੰਦੇ ਸੀ, ਮੁਰੱਬਿਆਂ ਤੋਂ ਕਿੱਲੇ ਆ ਗਏ। ਹੁਣ ਕਿੱਲੇ ਵੀ ਕਿੱਥੇ ਰਹਿ ਗਏ? ਕਿੱਲਿਆਂ ਦੇ ਵੀ ਪਲਾਟ ਕੱਟੇ ਗਏ, ਪਲਾਟਾਂ ਤੋਂ ਵੀ ਹੁਣ ਦੁਕਾਨਾਂ ਤੇ ਆ ਗਿਆ ਕੰਮ। ਜ਼ਮੀਨ ਘਟੀ ਜਾਂਦੀ ਆ। ਹੁਣ ਨਵਾਂ ਤੁਹਾਡੀ ਪ੍ਰਾਪਰਟੀ ਇਹ ਹੋਊਗੀ, ਇਹ ਨੇ ਤੁਹਾਡੇ ਕਿੱਲੇ, ਇਹਨਾਂ ਨੂੰ ਤੁਸੀਂ ਉਸ ਤਰ੍ਹਾਂ ਨਾਲ ਖਰੀਦੋ ਤੇ ਉਹੀ ਵਾਲੇ ਪੁਰਾਣੇ ਬਜ਼ੁਰਗ ਬਣੋ ਜਿਨ੍ਹਾਂ ਨੂੰ ਮਤਲਬ ਅਗਲੀਆਂ ਨਸਲਾਂ ਕਹਿਣਗੀਆਂ ਕਿ ਸਾਡੇ ਵੱਡ ਵਡੇਰਿਆਂ ਨੇ ਇਹ ਚੀਜ਼ਾਂ ਲਈਆਂ ਹੋਈਆਂ ਸੀ, ਕਿਉਂਕਿ ਇਹ ਕੰਪਨੀਆਂ ਰਹਿਣਗੀਆਂ। ਟਰੰਪ ਸਾਹਿਬ ਰਹਿਣਗੇ, ਨਹੀਂ ਰਹਿਣਗੇ, ਉਹ ਤਾਂ ਬਿਲਕੁਲ ਹੀ ਨਹੀਂ ਰਹਿਣਗੇ, ਉਹਨਾਂ ਦੇ ਟਰਮ ਖਤਮ ਹੋਊਗੀ, ਉਹ ਚਲੇ ਜਾਣਗੇ, ਕਮਲਪੁਣਾ ਥੋੜ੍ਹਾ ਜਿਹਾ ਘਟੂਗਾ। ਇਹ ਬੱਚਾ ਵਾ ਇੱਕ ਬਹੁਤ ਵੱਡੇ ਸਰੀਰ ਦੇ ਵਿੱਚ ਬਹੁਤ ਵੱਡੀ ਉਮਰ ਦਾ ਇੱਕ ਬੱਚਾ ਵਾ, ਜਿਹਨੂੰ ਬੁੱਢੀ ਉਮਰ 'ਚ ਇੱਕ ਪਾਵਰ ਮਿਲ ਗਈ। ਅਗਲੀ ਇੱਕ ਹੋਰ ਪ੍ਰੋਬਲਮ ਕੀ ਹੈ, ਜਿਹੜੀ ਉਹ ਫਾਈਲਸ ਹੋਈਆਂ ਨੇ, ਮੈਂ ਹੁਣ ਨਾਮ ਨਹੀਂ ਲੈਂਦਾ, ਫਿਰ ਪਤਾ ਨਹੀਂ YouTube ਅੱਜ ਕੱਲ੍ਹ ਸਾਡੇ ਨਾਲ ਵੈਸੇ ਪੰਗਾ ਚੱਲ ਰਿਹਾ ਵਾ ਸਾਡੇ ਚੈਨਲ ਨਾਲ। ਤਾਂ ਜਿਹੜੇ ਵੀ ਉਹਨਾਂ ਦੇ ਕਾਰਨਾਮੇ ਉਹਨਾਂ ਨੇ ਬਹੁਤ ਪਹਿਲਾਂ ਕੀਤੇ ਆ, ਬਹੁਤ ਛੋਟੀ ਛੋਟੀ ਉਮਰ ਦੀਆਂ ਬੱਚੀਆਂ ਦੇ ਨਾਲ, ਤਾਂ ਕੁਛ ਹੱਦ ਤੱਕ ਉਹ ਵੀ ਕੇਸ ਹੈਗਾ ਵਾ ਕਿ ਆਪਦੀ ਮਾੜੀ ਮੋਟੀ ਜਿੰਨੀ ਕੁ ਕੁਛ ਲੋਕਾਂ ਸਾਹਮਣੇ ਇੱਜ਼ਤ ਬਚੀ ਆ ਉਹਨੂੰ ਬਚਾਉਣ ਦੇ ਲਈ ਤੇ ਆਪਣੇ ਆਪ ਨੂੰ ਬਹੁਤ ਫੰਨੇ ਖਾਂ ਸ਼ੋਅ ਕਰਨ ਦੇ ਲਈ, ਲੋਕਾਂ ਦਾ ਧਿਆਨ ਉਹਨਾਂ ਉਸ ਗੰਦੇ ਸਕੈਂਡਲ ਤੋਂ ਬਚਾਉਣ ਦੇ ਲਈ ਇਹ ਸਭ ਕੁਝ ਵੀ ਕੀਤਾ ਜਾ ਰਿਹਾ ਵਾ। ਕਿਸੇ ਟਾਈਮ ਤੇ ਜਾ ਕੇ ਚੀਜ਼ਾਂ ਸੈਟਲ ਹੋਣਗੀਆਂ। ਤਾਂ ਇਹ ਵੀਡੀਓ ਸਪੈਸ਼ਲੀ ਉਹਨਾਂ ਦੋਸਤਾਂ ਲਈ ਆ ਜਿਹੜੇ ਕਹਿ ਰਹੇ ਕਿ ਆ ਹੋ ਕੀ ਰਿਹਾ ਵਾ, ਮਾਰਕੀਟ ਤਾਂ ਡੇਲੀ ਥੱਲੇ ਜਾਂਦੀ ਆ। ਤਾਂ ਉਹਨਾਂ ਨੂੰ ਸ਼ਾਇਦ ਲੱਗੂਗਾ ਕਿ ਐਸੇ ਤਰ੍ਹਾਂ ਹੁੰਦਾ, ਕਿ ਐਸੇ ਤਰ੍ਹਾਂ ਨਹੀਂ ਹੁੰਦਾ। ਇਸੇ ਕਰਕੇ ਫੇਰ ਕਹਿ ਰਿਹਾ, ਤੁਹਾਡੇ ਜਿੰਨੇ ਵੀ ਕੋਈ ਕੁਐਸਚਨ ਹੋ ਸਕਦੇ ਆ ਸ਼ੇਅਰ ਮਾਰਕੀਟ ਦੇ ਨਾਲ ਰਿਲੇਟਡ, ਈਵਨ ਕਿਉਂਕਿ ਤੁਹਾਡੇ ਵਿੱਚੋਂ ਕਈ ਦੋਸਤ ਨਵੇਂ ਹੋਣਗੇ, ਹਾਲੇ ਉਹਨਾਂ ਨੂੰ ਕਈ ਚੀਜ਼ਾਂ, ਕਈ ਪ੍ਰਸ਼ਨ ਹਾਲੇ ਉਹਨਾਂ ਦੇ ਦਿਮਾਗ 'ਚ ਆਏ ਵੀ ਨਹੀਂ ਹੋਣੇ, ਤਾਂ ਉਹ ਸਟਾਰਟਿੰਗ ਪਾਰਟ ਮੈਂ ਫਿਕਸ ਕਰਤਾ। ਉਹ ਬਹੁਤ ਸਾਰੇ ਵੀਡੀਓਜ਼ ਨੇ, ਉਹਨਾਂ ਨੂੰ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ ਜ਼ਿਆਦਾ ਚੰਗੀ ਤਰ੍ਹਾਂ। ਤਾਂ ਇਹ ਹੈ ਕਿ ਸਦਾ ਸਦਾ ਇਹ ਚੀਜ਼ਾਂ ਨਹੀਂ ਚੱਲਦੀਆਂ। ਉਲਟਾ ਜਦੋਂ ਮਾਰਕੀਟ ਥੱਲੇ ਜਾ ਰਹੀ ਹੁੰਦੀ ਆ, ਉਹ ਇੱਕ ਬਹੁਤ ਹੀ ਜ਼ਿਆਦਾ ਵਧੀਆ ਟਾਈਮ ਹੁੰਦਾ, ਬਹੁਤ ਹੀ ਜ਼ਿਆਦਾ। ਸ਼ਾਇਦ ਤੁਸੀਂ ਹੱਸੋਗੇ ਜਾਂ ਹੈਰਾਨ ਵੀ ਹੋਵੋਗੇ, ਵਿਚਕਾਰ ਮਾਰਕੀਟ ਦੇ ਇਹੋ ਜਿਹੇ ਟਾਈਮ ਤੇ ਆਏ ਇੰਡੀਅਨ ਮਾਰਕੀਟ ਦੇ, ਜਦੋਂ ਮਾਰਕੀਟ ਲਗਾਤਾਰ ਹੀ ਉੱਪਰ ਜਾਂਦੀ ਆ। ਉਦੋਂ ਲੋਕਾਂ ਦੀ ਪ੍ਰੋਬਲਮ ਪਤਾ ਕੀ ਰਹਿੰਦੀ ਆ? ਮਾਰਕੀਟ ਰੁਕ ਕਿਉਂ ਨਹੀਂ ਰਹੀ, ਮਾਰਕੀਟ ਕਿਤੇ ਵਿਚਕਾਰ ਡਿੱਗ ਕਿਉਂ ਨਹੀਂ ਰਹੀ? ਓਨੈਸਟਲੀ ਕਹਿ ਰਿਹਾ ਮੈਂ, ਝੂਠ ਨਹੀਂ ਬੋਲ ਰਿਹਾ। ਉਹਦਾ ਕਾਰਨ ਕੀ ਆ? ਹੁਣ ਕਿਸੇ ਕੋਲੇ ਪੈਸਾ ਪਿਆ ਵਾ, ਉਹ ਬੈਠਾ ਇੱਕ ਇਨਵੈਸਟਰ ਕਿ ਮੈਂ ਪੈਸਾ ਲਾਉਣਾ, ਮਾਰਕੀਟ ਡੇਲੀ ਹੀ ਹੋਰ ਉੱਪਰ ਜਾ ਰਹੀ ਹੈ। ਉਹ ਕਹਿੰਦਾ ਯਾਰ ਮੈਨੂੰ ਕੋਈ ਟਾਈਮ ਤਾਂ ਮਿਲੇ, ਮੈਂ ਵੀ ਤਾਂ ਇਨਵੈਸਟ ਕਰਾਂ, ਮੈਨੂੰ ਵੀ ਕੁਝ ਪੈਸੇ ਬਣਨ। ਤਾਂ ਉਹ ਬਾਹਰ ਹੀ ਬੈਠੇ ਰਹਿ ਜਾਂਦੇ ਆ। ਮਾਰਕੀਟ ਹਰ ਨਵੇਂ ਦਿਨ ਨਵਾਂ ਹਾਈ, ਨਵਾਂ ਹਾਈ, ਨਵਾਂ ਹਾਈ। ਤਾਂ ਉਹ ਟਾਈਮ ਹੀ ਇਹੋ ਜਿਹਾ ਆਉਣਾ ਵਾ ਉਸ ਟਾਈਮ ਦੇ ਉੱਪਰ। ਇਹ ਟਾਈਮ ਆ ਬਹੁਤ ਸਬਰ ਦੇ ਨਾਲ, ਐਵੇਂ ਵੀ ਨਹੀਂ ਕਿ ਅੱਛਾ ਹਾਂ ਲੱਗਦਾ ਹੁਣ ਤਾਂ ਇੱਥੇ ਤਾਂ ਇਸ ਤੋਂ ਥੱਲੇ ਤਾਂ ਮਾਰਕੀਟ ਨਹੀਂ ਜਾਣੀ। ਇਹ ਕੋਈ ਪਤਾ ਨਹੀਂ ਹੈਗਾ ਕਦੋਂ ਤੱਕ ਮਾਰਕੀਟ ਥੱਲੇ ਜਾਣੀ ਆ, ਕਦੋਂ ਤੱਕ ਇਹ ਸਾਈਕਲ ਚੱਲਣਾ। ਬਟ ਹਾਂ, ਹਰ ਮਹੀਨੇ ਹਰੇਕ ਬੰਦੇ ਦੀ ਆਪਣੀ ਆਪਣੀ ਜੇਬ ਆ, ਹਰੇਕ ਦੀ ਆਪਣੀ ਗੁੰਜਾਇਸ਼ ਆ। ਕਿਸੇ ਦੀ 1000 ਰੁਪਈਆ, ਕਿਸੇ ਦੀ 10,000 ਆ, ਲੱਖ ਆ, 10 ਲੱਖ ਆ, ਕਰੋੜ ਆ, ਜੋ ਵੀ ਕਿਸੇ ਦੀ ਹੈਗੀ ਆ। ਹਰੇਕ ਮਹੀਨੇ ਦਾ ਤੁਸੀਂ ਆਪਣਾ ਕੋਈ ਇੱਕ ਪਾਰਟਿਕੂਲਰ ਅਮਾਉਂਟ ਰੱਖ ਕੇ ਉਨੀ ਉਨੀ ਅਮਾਉਂਟ ਲਾਓ। ਡਿਸਿਪਲਨ ਸਭ ਤੋਂ ਜ਼ਿਆਦਾ ਜ਼ਰੂਰੀ ਆ। ਤਾਂ ਲਾਓ ਫਿਲਹਾਲ ਉਹਨਾਂ ਕੰਪਨੀਆਂ ਦੇ ਵਿੱਚ ਜਿਹੜੀਆਂ ਤੁਹਾਨੂੰ ਬਚਾਈ ਰੱਖਣਗੀਆਂ ਜੰਗਲ ਦੇ ਵਿੱਚ ਜਿਹੜੇ ਬਹੁਤ ਵੱਡੇ ਜਾਨਵਰ ਨੇ, ਬਹੁਤ ਵੱਡੀਆਂ ਕੰਪਨੀਆਂ ਨੇ। ਤੁਸੀਂ ਇਹਨਾਂ ਚੀਜ਼ਾਂ ਦਾ, ਜਿਵੇਂ ਗੱਲਾਂ ਤਾਂ ਉਹੀ ਪੁਰਾਣੀਆਂ ਨੇ ਕਿ ਜਿਵੇਂ ਜ਼ਮੀਨ ਆ ਜਿਹੜੀ ਅੱਜ ਕਿਸੇ ਨੇ 50 ਲੱਖ ਦੀ ਵੇਚੀ ਆ, 40 ਲੱਖ ਦੀ ਵੇਚੀ ਆ, ਤਾਂ ਜਦੋਂ ਕਦੇ ਲਈਆਂ ਹੋਣਗੀਆਂ ਉਹ ਬਹੁਤ ਸਸਤੀਆਂ ਲਈਆਂ ਨੇ। ਤਾਂ ਫਿਰ ਮੈਂ ਇੱਕ ਲਾਸਟ ਪੁਆਇੰਟ ਕਹਿੰਦਾ ਕਿ ਜਿਹੜਾ ਅੱਜ ਕੱਲ੍ਹ ਇੱਕ ਬਣ ਗਿਆ ਨਾ, ਟ੍ਰੈਂਡ ਬਣ ਗਿਆ ਇੱਕ, ਉਹ ਆ ਕਿ ਕਾਲਸ ਹੋਈਆਂ, ਪੁੱਟਸ ਹੋਈਆਂ, ਡੈਰੀਵੇਟਿਵਸ ਹੋਏ, ਕਰ ਲਓ, ਉਹ ਤੁਹਾਡੀ ਮਰਜ਼ੀ ਹੈ, ਤੁਹਾਨੂੰ ਕੋਈ ਨਹੀਂ ਰੋਕ ਰਿਹਾ। ਤੁਸੀਂ ਇੱਕ ਗੱਡੀ ਲਈ ਆ, ਤੁਸੀਂ ਉਹਨੂੰ 120 140 ਦੀ ਸਪੀਡ ਤੇ ਲਿਜਾ ਕੇ ਮਾਰੋ ਕਿਸੇ 'ਚ, ਤੁਹਾਨੂੰ ਕੋਈ ਨਹੀਂ ਰੋਕ ਰਿਹਾ। ਉਹ ਇੱਕ ਦਿਨ ਖਬਰ ਲੱਗੂਗੀ, ਕੁਝ ਲੋਕ ਘਰੇ ਆ ਜਾਣਗੇ, ਸਾਰੇ ਲੋਕ ਤੁਹਾਨੂੰ ਭੁੱਲ ਜਾਣਗੇ। ਤੁਸੀਂ ਉਹ ਕਰਨਾ ਚਾਹੁੰਦੇ ਹੋ, ਤੁਹਾਨੂੰ ਕੋਈ ਨਹੀਂ ਰੋਕ ਰਿਹਾ। ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਅਸਲ ਦੇ ਵਿੱਚ share market ਹੈ ਕੀ ਆ। share market ਦੇ ਵਿੱਚ ਕੁਝ ਕੰਪਨੀਆਂ ਨੇ, ਕੰਪਨੀਆਂ ਦੇ ਵਿੱਚ ਤੁਸੀਂ ਆਪਦੀ ਹਿੱਸੇਦਾਰੀ ਖਰੀਦ ਸਕਦੇ ਹੋ। ਨਾਰਮਲੀ ਆਪਾਂ ਨੂੰ ਕੋਈ ਨੇੜੇ ਤੇੜੇ ਖੜਨ ਵੀ ਨਹੀਂ ਦੇਊਗਾ, ਵੱਡੀਆਂ ਕੰਪਨੀਆਂ ਵਾਲੇ ਆਪਾਂ ਨੂੰ ਅੰਦਰ ਵੀ ਨਹੀਂ ਵੜਨ ਦੇਣਗੇ ਮੇਰੇ ਵਰਗੇ ਮਾਤੜ ਨੂੰ। ਤਾਂ share market ਤੁਹਾਨੂੰ ਇੱਕ ਮੌਕਾ ਦੇ ਦਿੰਦੀ ਆ ਕਿ ਜੇ ਤੁਹਾਡੇ ਕੋਲ 1000 ਰੁਪਈਆ ਵੀ ਆ, 500 ਰੁਪਈਆ ਵੀ ਆ, 300 ਰੁਪਈਆ ਵੀ ਆ, ਤੁਸੀਂ ਉਹਨਾਂ ਦੇ ਹਿੱਸੇਦਾਰ ਬਣ ਸਕਦੇ ਹੋ। ਤਾਂ ਆਰਾਮ ਨਾਲ ਹਿੱਸੇਦਾਰ ਬਣੋ ਉਹਨਾਂ ਦੇ, ਉਹਨਾਂ ਨੂੰ ਉਸ ਤੋਂ ਬਾਅਦ ਆਪਦਾ ਕੰਮ ਕਰੀ ਜਾਣ ਦਿਓ। ਬੁਰਾ ਟਾਈਮ ਚੱਲ ਰਿਹਾ ਵਾ, ਕੰਪਨੀਆਂ ਤਾਂ ਉਸੇ ਤਰ੍ਹਾਂ ਹੀ ਨੇ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਉਹੀ ਪ੍ਰੋਡਕਟ ਬਣਾ ਰਹੀਆਂ ਨੇ। ਬੁਰੇ ਟਾਈਮ ਦੇ ਵਿੱਚ ਸਗੋਂ ਤੇ ਤੁਹਾਨੂੰ ਡਿਸਕਾਊਂਟ ਮਿਲ ਰਿਹਾ ਵਾ ਬਹੁਤ ਜ਼ਿਆਦਾ, ਸਭ ਤੋਂ ਵਧੀਆ ਟਾਈਮ ਚੱਲ ਰਿਹਾ ਵਾ, ਅੱਗੇ ਵੀ ਹੋਰ ਬਹੁਤ ਲੰਬਾ ਟਾਈਮ ਹੋ ਸਕਦਾ ਹੈ ਚੱਲਦਾ ਰਹੇ। ਮੈਂ ਤੁਹਾਨੂੰ ਸਿਰਫ ਇਹੀ ਕਹਿ ਰਿਹਾ, ਲਾਸ ਦੇ ਵਿੱਚ ਕਦੇ ਵੀ ਕੁਝ ਵੇਚੀਦਾ ਨਹੀਂ ਹੁੰਦਾ। ਖਰੀਦਦਾਰੀ ਦਾ ਟਾਈਮ ਤੁਹਾਡਾ ਸਭ ਤੋਂ ਕਰੂਸ਼ਲ ਟਾਈਮ ਹੈ। ਇੱਕ ਹੋਰ ਚੀਜ਼ ਦੱਸ ਦਿੰਦਾ, ਜਦੋਂ ਤੁਸੀਂ ਕਿਸੇ ਵੀ ਸਟਾਕ ਨੂੰ ਖਰੀਦਣਾ ਵਾ ਤਾਂ ਐਵੇਂ ਹੀ ਨਾ ਖਰੀਦ ਲਓ, ਆ ਜਾ ਖਰੀਦ ਲੈਣਾ, ਚੱਲ ਬਸ ਠੀਕ ਹੈ, ਚੱਲ ਬਸ ਠੀਕ ਆ, ਨਹੀਂ ਹੁੰਦਾ। ਤੁਸੀਂ ਇੱਕ ਵਾਰ ਆ ਗਏ ਗੇਮ 'ਚ ਤਾਂ ਆ ਗਏ, ਉਹ ਪੁਆਇੰਟ ਨੂੰ ਮਤਲਬ ਇੰਨਾ ਕੁ ਉਹਨੂੰ ਆਦਰ ਦਿਓ, ਉਸ ਪੁਆਇੰਟ ਨੂੰ, ਉਸ ਕੰਪਨੀ ਨੂੰ, ਉਸ ਟਾਈਮ ਨੂੰ ਤੇ ਉਹਦੇ ਪ੍ਰਾਈਸ ਨੂੰ ਇੰਨੀ ਕੁ ਰਿਸਪੈਕਟ ਦਿਓ ਕਿ ਉੱਥੇ ਕੋਈ ਗਲਤੀ ਹੋਣ ਦੀ ਗੁੰਜਾਇਸ਼ ਨਾ ਰਵੇ। ਉਸ ਤੋਂ ਬਾਅਦ ਉਹਨੂੰ ਆਪਣਾ ਕੰਮ ਕਰਨ ਦਿਓ। ਤਾਂ ਬਸ ਐਸੇ ਤਰ੍ਹਾਂ ਮੈਂ ਬੋਲਦਾ ਰਹੂੰਗਾ। ਗੱਲ ਸਿਰਫ ਇਹੀ ਆ, ਕਹਾਣੀ ਦਾ ਸਾਰ ਇਹੀ ਆ, ਮੋਰਲ ਆਫ the story, ਕਿ ਮਾਰਕੀਟ ਦੇ ਵਿੱਚ ਜਦੋਂ ਵੀ ਬਹੁਤ ਜ਼ਿਆਦਾ ਗਿਰਾਵਟ ਹੁੰਦੀ ਆ ਤਾਂ ਅਸਲ ਦੇ ਵਿੱਚ ਉਹ ਬਹੁਤ ਹੀ ਜ਼ਿਆਦਾ ਚੰਗਾ ਟਾਈਮ ਹੁੰਦਾ।
ਪਰ 95% ਲੋਕ ਉਦੋਂ ਰੁੜ ਜਾਂਦੇ ਆ। ਮੈਂ ਨਹੀਂ ਚਾਹੁੰਦਾ ਕਿ ਤੁਸੀਂ ਉਹਨਾਂ 95% ਚ ਆਵੋ, 5% ਲੋਕਾਂ 'ਚ ਰਹੋ, ਪਰ 5% ਉਹੀ ਰਹਿੰਦੇ ਆ ਨਾ ਜਿਨ੍ਹਾਂ ਨੂੰ ਗੇਮ ਦਾ ਪਤਾ ਵਾ, ਜਿਨ੍ਹਾਂ ਨੂੰ ਪਤਾ ਸਿਸਟਮ ਚੱਲ ਕੀ ਰਿਹਾ। ਜਿਹੜੇ ਬੰਦੇ ਨੂੰ ਸਭ ਆਸੇ-ਪਾਸੇ ਪਤਾ ਵਾ ਕਿ ਹੋ ਕੀ ਰਿਹਾ, ਉਹੀ ਬਚੂਗਾ। ਜਿਹਨੂੰ ਪਤਾ ਹੀ ਨਹੀਂ ਹੈਗਾ, ਜਿਹੜਾ ਆਏ ਕਾਲ ਪੁੱਟ ਸਟਾਪ ਲਾਸ ਆ, ਸਟਾਪ ਲਾਸ ਤਾਂ ਤੁਹਾਡੇ ਹੋਈ ਹੋਈ ਜਾ ਰਿਹਾ ਟ੍ਰਿਗਰ। ਤਾਂ ਇਹੀ ਚੀਜ਼ਾਂ ਨੇ। ਤਾਂ ਸੀਗਾ ਵੀਡੀਓ ਜੀ ਅੱਜ ਦਾ। ਮੈਨੂੰ ਉਮੀਦ ਆ ਕਿ ਸ਼ਾਇਦ ਤੁਹਾਨੂੰ ਥੋੜ੍ਹਾ ਬਹੁਤ ਫਰਕ, ਕੁਛ ਹੈਲਪ ਹੋਈ ਹੋਊਗੀ। ਜੇ ਹੋਈ ਤਾਂ ਮੈਨੂੰ ਕਮੈਂਟਸ 'ਚ ਜ਼ਰੂਰ ਦੱਸ ਦਿਓ ਕਿ ਇਸ ਵੀਡੀਓ ਦੇ ਨਾਲ ਹੋਈ, ਕਿਉਂਕਿ ਮੈਨੂੰ ਲੱਗਦਾ ਕਿ ਗੱਲਾਂ ਤਾਂ ਮੇਰੀਆਂ ਥੋੜ੍ਹੀਆਂ ਰਿਪੀਟ ਵਾਲੀਆਂ ਹੀ ਸੀਗੀਆਂ, ਬਟ ਸਟਿਲ। ਤਾਂ ਫਿਲਹਾਲ ਇੱਥੇ ਹੀ ਬੰਦ ਕਰਦੇ ਹਾਂ, ਕੋਈ ਕੈਮਰਾ ਚੱਲਦਾ ਰਹੂਗਾ ਤਾਂ ਮੈਂ ਬੋਲਦਾ ਰਹੂੰਗਾ। ਫਿਲਹਾਲ ਇਸੇ ਕਰਕੇ ਹੁਣ ਕੈਮਰੇ ਨੂੰ ਆਪਾਂ ਬੰਦ ਕਰ ਦਿੰਦੇ ਹਾਂ।